ਆਹ ਇਹਨਾਂ ਦਾ ਜਿਹੜਾ ਸਾਈਨ ਆ, ਉਹ ਦੇਖੋ ਤੁਸੀਂ, ਉਸ ਟਾਈਮ ਦਾ ਹੀ ਲੱਗਾ ਹੋਇਆ, British Columbia Telephone Company, ALDERGLOVE। ਇੱਕ ਸਪੈਸ਼ਲ ਇੱਕ ਹੈਰੀਟੇਜ ਸਾਈਟ ਵਾਸਤੇ। ਆਪਾਂ ਇੱਧਰ ਇਨਸਾਈਡ ਚੱਲਦੇ ਹਾਂ, ਆਜੋ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਫੋਨ। ਇਹ ਸਾਰੇ ਵੱਖ-ਵੱਖ ਤਰ੍ਹਾਂ ਦੇ ਫੋਨ ਨੇ। ਕੰਟਰੋਲਰ ਟੈਲੀਫੋਨ ਦੇਖੋ ਤੁਸੀਂ, ਕਿੱਡਾ ਵੱਡਾ ਲੱਕੜ ਦਾ, ਐਡਾ ਵੱਡਾ ਹੈਡਸੈਟ ਆ, ਬੈਟਰੀ ਆ ਥੱਲੇ ਇਹਦੀ। ਕਦੋਂ ਦਾ ਬਣਿਆ ਹੋਇਆ ਇਹ? ਸੇਮ ਉਹੀ ਕੋਇਲ ਵਾਲਾ ਫੋਨ ਆ ਇਹ, ਇਹਨੂੰ ਘੁਮਾ ਕੇ ਇਦਾਂ ਚੱਲਦਾ ਸੀਗਾ। ਤੇ 1948 49 ਦੇ ਵਿੱਚ ਫਿਰ ਆਮ ਹੋ ਗਏ ਇਹ। ਵੈਸੇ 1909-10 ਦੇ ਵਿੱਚ ਇਨਵੈਂਟ ਹੋਇਆ ਸੀਗਾ। ਤੇ ਆਹ ਕੁਛ ਨਵੇਂ ਜ਼ਮਾਨੇ ਦੇ ਦੇਖੋ ਤੁਸੀਂ, ਸਮੇਂ ਦਾ ਚੱਕਰ ਦੇਖੋ ਤੁਸੀਂ, ਇਹ ਫੋਨ ਆਪਾਂ ਯੂਜ਼ ਕੀਤੇ ਆ। ਦੇਖੋ, ਇਹ ਵੀ ਦੇਖ ਲਓ, ਮਿਊਜ਼ੀਅਮ ਦੇ ਵਿੱਚ ਆ ਗਏ। ਦੇਖੋ ਕਿੰਨੀ ਫਾਸਟ ਤਰੱਕੀ ਕੀਤੀ ਆ, ਇਹ ਤੋਂ ਵੀ ਐਡਵਾਂਸ ਆ ਗਏ ਦੇਖੋ। ਹਾਂਜੀ, ਅੱਜ ਪਹੁੰਚ ਚੁੱਕੇ ਹਾਂ ਜੀ ਐਲਡਰ ਗਲੋਵ ਜੀ। ਅੱਜ ਤੁਹਾਨੂੰ ਦਿਖਾਵਾਂਗੇ ਜੀ 100 ਸਾਲ ਪੁਰਾਣੀ telephone exchange, museum of telephone. ਤੇ ਆਪਾਂ ਚੱਲਦੇ ਹਾਂ ਅੰਦਰ, ਜਾ ਕੇ ਦੇਖਦੇ ਹਾਂ ਤੇ ਕੀ ਕੀ ਆ। ਤੇ ਆਜੋ, ਤੇ ਆਪਾਂ ਦੇਖਦੇ ਹਾਂ ਅੰਦਰ। ਤੇ ਇਹ ਬਿਲਡਿੰਗ ਜਿਹੜੀ ਆ 1910 ਦੀ ਬਣੀ ਹੋਈ ਬਿਲਡਿੰਗ ਆ, ਦੇਖੋ ਤੁਸੀਂ। ਤੇ ਆਜੋ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਕੀ ਕੀ ਆ। ਤੇ ਵਾਓ, ਤੇ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਟੈਲੀਫੋਨ ਮਿਊਜ਼ੀਅਮ। ਤੇ ਅੰਦਰ ਇਹਨਾਂ ਨੇ ਸਾਰੇ ਆ ਉਸ ਟਾਈਮ ਦੇ 1910 ਦੇ 15 ਦੇ ਲੈਂਪ ਦਿਖਾਏ ਹੋਏ ਆ, ਦੇਖੋ। ਤੇ ਆਹ ਲਾਲਟਨ ਉਸ ਟਾਈਮ ਦੀ। ਤੇ ਆਹ ਹੈਗਾ ਬਿਲਡਿੰਗ ਦਾ ਮਾਡਲ। ਤੇ ਆਹ ਥੋੜ੍ਹਾ ਜਿਹਾ ਨੇੜਿਓਂ ਕਰਕੇ ਦਿਖਾ ਦਈਏ ਬਿਲਡਿੰਗ ਦਾ ਮਾਡਲ। ਤੇ 1970 ਦਾ ਟੈਲੀਫੋਨ। ਤੇ ਆਹ ਇੱਕ ਇਹਨਾਂ ਦੀ ਚੈੱਕ ਬੁੱਕ ਜਿਹੜੀ ਸੀ ਉਹ ਟਾਈਪ ਕਰਨ ਲਈ ਉਹ ਮਸ਼ੀਨ ਆ 1967 ਦੀ। ਤੇ ਆਹ ਐਲਡਰ ਗਲੋਵ ਸਕੂਲ ਦੀ ਫੋਟੋ ਆ 1967 ਦੀ। ਤੇ ਆਹ ਹੈਗਾ ਬੈਠਾ ਹੈਗਾ ਦੂਸਰਾ ਆਪਣਾ ਜਿਹੜਾ ਐਕਸਚੇਂਜ ਆਪਰੇਟਰ ਆ, ਇਹ ਚਲਾਉਂਦਾ ਹੁੰਦਾ ਸੀ ਐਕਸਚੇਂਜ ਨੂੰ ਸਾਰਾ। ਤੇ ਆਹ ਇੱਥੇ ਆਹ ਇਹਦੀ ਕੁਰਸੀ ਸੀਗੀ ਉਸ ਟਾਈਮ ਦੀ। ਇਹ ਕੁਰਸੀ ਵੀ ਘੱਟੋ ਘੱਟ 100 ਸਾਲ ਪੁਰਾਣੀ ਆ। ਤੇ ਬਸ ਉਦੋਂ ਆਟੋਮੈਟਿਕ ਸਿਸਟਮ ਨਹੀਂ ਇਹਦਾ ਹੁੰਦਾ ਸੀਗਾ, ਤੇ ਪਲੱਗ ਕੱਢਦੇ ਸੀਗੇ, ਪਲੱਗ ਕੱਢ ਕੇ ਲਾਈਨ ਜੋੜ ਦਿੰਦੇ ਸੀ ਉਸ ਟਾਈਮ 'ਤੇ, ਕਿਉਂਕਿ ਗਿਣਵੇਂ ਚੁਣਵੇਂ ਨੰਬਰ ਹੁੰਦੇ ਸੀਗੇ ਉਸ ਟਾਈਮ 'ਤੇ। ਤੇ ਆ ਜਾਓ, ਆਹ ਹੈਗੀਆਂ ਜਿਹੜੀਆਂ ਖੰਭਿਆਂ ਦੇ ਉੱਤੇ ਲੱਗਣ ਵਾਲੀਆਂ ਘੁੱਗੀਆਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਉਸ ਟਾਈਮ 'ਤੇ ਲਾਈਨਾਂ ਵਿਛਾਈਆਂ ਜਾਂਦੀਆਂ ਸੀ, ਤੇ ਉਹ ਸਾਰਾ ਦਿਖਾਇਆ ਹੋਇਆ। ਦੀਆਂ ਸ਼ਹਿਰ ਦੀਆਂ ਫੋਟੋ ਲਾਈਆਂ ਹੋਈਆਂ, ਜਿਵੇਂ ਐਲਡਰ ਗਲੋਵ ਦਾ ਜਿਹੜਾ ਪੋਸਟ ਆਫਿਸ ਸੀਗਾ, ਡਾਕਖਾਨਾ ਸੀਗਾ, ਉਹਦੀ ਫੋਟੋ ਆ 1910-15 ਦੇ ਵਿੱਚ। ਤੇ ਉਹ ਉੱਪਰ ਇਹਨਾਂ ਦੀਆਂ ਜੋ ਵੀ ਸੀਗੀਆਂ, ਆਹ ਇਸ ਘਰ ਹੁੰਦਾ ਸੀ। ਆਹ ਦੇਖੋ, ਆਹ ਦੁਕਾਨ ਦੀ ਫੋਟੋ ਉਸ ਟਾਈਮ ਦੀ। ਤੇ ਆਹ ਕਾਰਾਂ ਆ, ਜਨਰਲ ਕੋਈ ਇਹਨਾਂ ਦੀ ਫੋਟੋ ਆ। ਤੇ ਆਹ ਵੀ ਬਾਕੀ ਲਾਈਆਂ ਹੋਈਆਂ। ਉਸ ਟਾਈਮ 'ਤੇ ਇਹੋ ਜਿਹੀਆਂ ਗੱਡੀਆਂ ਹੁੰਦੀਆਂ ਸੀ। ਦੇਖੋ, ਇਹਨਾਂ ਨੇ ਸਾਰਾ ਦਿਖਾਇਆ ਹੋਇਆ ਐਲਡਰ ਗਲੋਵ ਸ਼ਹਿਰ ਕਿਹੋ ਜਿਹਾ ਹੁੰਦਾ ਸੀ ਉਸ ਟਾਈਮ 'ਤੇ ਵੱਖ-ਵੱਖ ਫੋਟੋਆਂ ਦੇ ਵਿੱਚ। ਤੇ ਆਜੋ ਆਪਾਂ ਆਹ ਤੁਹਾਨੂੰ ਫੋਨ ਦਿਖਾਉਂਦੇ ਆ। ਇਹ ਸੇਮ ਉਹੀ ਕੋਇਲ ਵਾਲਾ ਫੋਨ ਆ ਇਹ, ਇਹਨੂੰ ਘੁਮਾ ਕੇ ਇੱਦਾਂ ਚੱਲਦਾ ਸੀਗਾ। ਤੇ 1948 49 ਦੇ ਵਿੱਚ ਫਿਰ ਆਮ ਹੋ ਗਏ ਇਹ। ਵੈਸੇ 1909-10 ਦੇ ਵਿੱਚ ਇਨਵੈਂਟ ਹੋਇਆ ਸੀਗਾ। ਤੇ ਆਜੋ ਆਪਾਂ ਇੱਧਰ ਇਹਨਾਂ ਦੇ ਸਟੋਰੇਜ ਰੂਮ 'ਚ ਵੀ ਮਾੜਾ ਜਿਹਾ ਗੇੜਾ ਮਾਰ ਲਈਏ।
ਆਹ ਦੇਖੋ, ਤੋਲਣ ਵਾਲੀ ਮਸ਼ੀਨ ਉਸ ਟਾਈਮ ਦੀ ਇਹਨਾਂ ਨੇ ਰੱਖੀ ਹੋਈ ਆ। ਆਹ ਕੋਈ ਇਹਨਾਂ ਦਾ Western Electric instrument controller telephone ਦੇਖੋ ਤੁਸੀਂ, ਕਿੱਡਾ ਵੱਡਾ ਲੱਕੜ ਦਾ ਐਡਾ ਵੱਡਾ ਹੈਡਸੈਟ ਆ। ਬੈਟਰੀ ਆ ਥੱਲੇ ਇਹਦੀ। ਕਦੋਂ ਦਾ ਬਣਿਆ ਹੋਇਆ ਇਹ? 1901-2 ਦਾ ਆ ਟੈਲੀਫੋਨ ਹੈਡਸੈਟ। ਆਹ ਇਹਨਾਂ ਦੇ ਕੋਈ ਐਕਸਚੇਂਜ ਵਾਲੇ ਇੰਸਟਰੂਮੈਂਟ ਨੇ, ਆ ਮਲਟੀਮੀਟਰ ਨੇ ਚੈੱਕ ਕਰਨ ਲਈ, ਜੋ ਫਾਲਟ ਕੱਢਣ ਲਈ। ਇਹ ਅਸਲ ਵਿੱਚ ਜਿਹੜੇ ਲਾਈਨਾਂ ਵਿਛਾਉਂਦੇ ਸੀ ਉਹਨਾਂ ਦਾ ਸਾਰਾ ਦਿਖਾਇਆ ਹੋਇਆ ਰੂਮ ਦੇ ਵਿੱਚ, ਕਿਹੜੇ ਕਿਹੜੇ ਟੂਲ ਯੂਜ਼ ਕਰਦੇ ਸੀਗੇ ਉਹ ਟੈਲੀਫੋਨ ਲਾਈਨਾਂ ਲਈ। ਉਹ ਦੇਖੋ, ਉੱਧਰ ਵੀ ਦਿਖਾਇਆ ਹੋਇਆ ਸਾਰਾ। ਤੇ ਆ ਜਾਓ ਆਪਾਂ ਅੱਗੇ ਦੇਖਦੇ ਹਾਂ ਕੀ ਕੀ ਆ ਹੋਰ। ਆਹ ਇਹਨਾਂ ਦਾ ਜਿਹੜਾ ਸਾਈਨ ਆ, ਉਹ ਦੇਖੋ ਤੁਸੀਂ, ਉਸ ਟਾਈਮ ਦਾ ਹੀ ਲੱਗਾ ਹੋਇਆ, British Columbia telephone company ALDERGLOVE.
Yeah.
ਇੱਕ special ਇੱਕ Heritage site ਵਾਸਤੇ।
Sorry you couldn't get your telephone.
ਆਪਾਂ ਇੱਧਰ inside ਚੱਲਦੇ ਹਾਂ, ਆ ਜਾਓ।
Oh, sell that
ਤੇ ਇੱਧਰ ਤੁਹਾਨੂੰ ਦਿਖਾਉਂਦੇ ਆ Phone.
Well, but I wouldn't know. I have a couple.
ਇਹ ਸਾਰੇ ਵੱਖ-ਵੱਖ ਤਰ੍ਹਾਂ ਦੇ ਫੋਨ ਨੇ, ਕੋਈ ਹੈਗਾ 1909 ਦਾ, ਕੋਈ 1910 ਦਾ, 1939 ਦਾ, ਤੇ ਆਹ ਥੋੜ੍ਹੇ ਜਿਹੇ ਨਵੇਂ ਜ਼ਮਾਨੇ ਦੇ ਆ। ਤੇ ਆਹ ਦੇਖੋ ਤੁਸੀਂ ਪੁਰਾਣੇ ਜ਼ਮਾਨੇ ਦੇ ਫੋਨ ਦੇਖੋ ਕਿਹੋ ਜਿਹੇ ਹੁੰਦੇ ਸੀ ਉਸ ਟਾਈਮ 'ਤੇ। ਦੇਖੋ ਲੱਕੜ ਦਾ ਸਾਰਾ ਬਣਿਆ ਹੋਇਆ, ਵੁੱਡ frame ਦੇ ਵਿੱਚ।
All right, well, thanks for coming by.
1925 ਦਾ ਹੈਡਸੈਟ ਸੈੱਟ ਵਾ ਇਹ ਦੇਖੋ। ਤੇ ਉਹ ਉੱਪਰ ਨੇ ਸਾਰੇ, ਉਹ ਵੀ ਦਿਖਾ ਦਿਓ। ਉਹ ਡੱਬਾ ਜਿਹਾ ਇੱਕ ਫੋਨ ਵਾ
That's dedication.
ਦੇਖੋ, ਉਹ ਉੱਪਰ ਟੌਪ ਤੇ, ਉੱਤੇ ਮਾੜਾ ਜਿਹਾ ਮਾਰ ਦੇਣਾ ਸੀ ਕੈਮਰਾ।
That actually works.
ਤੇ ਉਸ ਤੋਂ ਬਾਅਦ ਆ ਗਿਆ ਹੈਗਾ ਆਹ ਆ ਥੋੜ੍ਹਾ ਜਿਹਾ ਨਵੇਂ ਜ਼ਮਾਨੇ ਦੇ, 1970 ਦੇ ਵਿੱਚ ਇੱਕ ਆਹ ਮਿੱਕੀ ਮਾਊਸ ਜਿਹਾ ਇਹਨਾਂ ਨੇ ਬਣਾਇਆ ਹੋਇਆ।
Sarah, how does this work? The Coca-Cola thing.
ਤੇ ਆਹ ਦੇਖੋ ਜਿਵੇਂ ਹਾਰਮੋਨੀਅਮ ਹੁੰਦਾ ਉਸ ਟਾਈਪ ਦਾ ਇੱਕ ਟੈਲੀਫੋਨ ਹੈਡਸੈਟ ਆ, 1970-80 ਦੇ ਵਿੱਚ ਉਸ ਟਾਈਮ 'ਤੇ ਸੀਗੇ।
Or is it turned off?
ਤੇ ਆਹ ਬਾਕੀ ਇਹਨਾਂ ਨੇ ਕੁਝ ਸਮਾਨ ਪੁਰਾਣੇ ਹੈਡਸੈਟ ਥੱਲੇ ਰੱਖੇ ਹੋਏ ਆ।
Oh, yeah.
ਤੇ ਆਹ ਵੀ ਇਹਨਾਂ ਦਾ ਕੋਈ ਟਰਾਂਸਮੀਟਰ। ਆਹ ਦੇਖੋ ਤੁਸੀਂ ਕਿੰਨੀ ਇੰਟਰਸਟਿੰਗ ਜੇ ਉਸ ਟਾਈਮ ਦੀ। ਦੇਖੋ ਵਾਇਰ ਦੇਖੋ ਕਿੱਡੀ ਮੋਟੀ ਆ, ਇਹਨਾਂ ਨੇ ਅੱਜ ਵੀ ਇਹੀ ਵੈਸੇ ਯੂਜ਼ ਹੁੰਦੀ ਆ, ਤੇ ਇਹਨਾਂ ਨੇ ਦਿਖਾਇਆ ਹੋਇਆ ਉਸ ਟਾਈਮ 'ਤੇ ਵੀ ਇਹੀ ਵਾਇਰ ਹੁੰਦੀ ਸੀਗੀ। ਤੇ ਆਜੋ ਆਪਾਂ ਦੂਜੇ ਪਾਸੇ ਚੱਲਦੇ ਹਾਂ। ਤੇ ਆਹ ਕੁਛ ਨਵੇਂ ਜ਼ਮਾਨੇ ਦੇ ਦੇਖੋ ਤੁਸੀਂ, ਸਮੇਂ ਦਾ ਚੱਕਰ ਦੇਖੋ ਤੁਸੀਂ, ਇਹ ਫੋਨ ਆਪਾਂ ਯੂਜ਼ ਕੀਤੇ ਆ। ਦੇਖੋ ਇਹ ਵੀ ਦੇਖ ਲਓ ਮਿਊਜ਼ੀਅਮ ਦੇ ਵਿੱਚ ਆ ਗਏ, ਦੇਖੋ ਕਿੰਨੀ ਫਾਸਟ ਤਰੱਕੀ ਕੀਤੀ ਆ, ਇਹ ਤੋਂ ਵੀ ਐਡਵਾਂਸ ਆ ਗਏ।
You guys live in Aldergrove?
ਦੇਖੋ ਨੋਕੀਆ 3310 ਵਾ, ਆਹ ਕਿਹੜਾ ਆ, ਇਹ ਵੀ 5110 ਵਾ ਉਸ ਟਾਈਮ ਦਾ, ਮਟਰੋਲਾ ਰੱਖਿਆ ਹੋਇਆ ਇਹਨਾਂ ਨੇ ਸਾਰਾ।
Kids were little,
ਤੇ ਆਹ ਫੋਟੋ ਇਹਨਾਂ ਨੇ ਦਿਖਾਈ ਹੋਈ ਆ ਕਿ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਵਾਇਰਲੈਸਲੀ
he had old guest books somewhere.
I don't know where the old
ਵੀ ਆਪਾਂ ਫੋਨ 'ਤੇ ਗੱਲਬਾਤ ਕਰ ਸਕਦੇ ਬਿਨਾਂ ਤਾਂ ਤਾਰਾਂ ਤੋਂ, ਇਹਨਾਂ ਨੇ ਉਹ ਦਿਖਾਇਆ ਹੋਇਆ radio transmitter, ਪਹਿਲਾ ਫੋਨ ਵਾਇਰਲੈਸ।
This building was, this is our here. So it's one of the original.
ਦੇਖੋ ਤੁਸੀਂ ਆਹ ਆ 1948 ਦਾ, ਦੇਖੋ ਕਿਆ ਬਾਤ ਆ।
So it's actually in that picture right here.
ਤੇ ਇਹਨੂੰ ਘੁਮਾ ਕੇ ਇਹਦੇ ਵਿੱਚ ਇੱਕ ਕੋਇਲ ਹੁੰਦੀ ਸੀਗੀ ਤੇ ਐਕਸਚੇਂਜ ਦੇ ਵਿੱਚ ਲਾਈਟ ਜਗਦੀ ਸੀ, ਉਹ Plug ਕੱਢ ਕੇ ਫਿਰ ਉਹ ਦੂਜੇ ਕਨੈਕਸ਼ਨ ਦੇ ਨਾਲ ਜੋੜ ਦਿੰਦਾ ਸੀਗਾ ਤੇ ਜਿਹੜੇ ਬੰਦੇ ਨਾਲ ਗੱਲ ਕਰਨੀ ਹੁੰਦੀ ਸੀ।
So Kingsford Highway, and where the letter C is there, that's this building. And then beside it was
ਤੇ ਇਹ ਫੋਨ ਦੀ ਬੈਟਰੀ ਆ ਉਸ ਟਾਈਮ ਦੀ, 1930-20 ਦੇ ਲਾਗੇ ਛਾਗੇ ਫੋਨਾਂ ਦੇ ਵਿੱਚ ਇਹੋ ਜਿਹੀਆਂ ਡਰਾਈ ਸੈੱਲ ਬੈਟਰੀਆਂ ਹੁੰਦੀਆਂ ਸੀਗੀਆਂ। ਤੇ ਆ ਜਾਓ, ਆਹ ਹੈਗਾ ਉਸ ਟਾਈਮ ਦਾ ਪਲਸ WhatsApp, ਇੱਥੇ ਮਾਰੀ ਮਾੜਾ ਜਿਹਾ ਨੇੜਿਓਂ।
That's the old gas register from it.
ਇਹ ਉਸ ਟਾਈਮ ਦਾ WhatsApp ਆ। ਦੇਖੋ ਇਹਨੂੰ ਇੱਕ ਪਲਸ ਸਿਸਟਮ ਹੁੰਦਾ ਸੀਗਾ, ਇਹਨੂੰ ਦੱਬ ਦੱਬ ਕੇ ਇੱਕ ਕੋਡਿੰਗ ਹੁੰਦੀ ਸੀ, ਮਤਲਬ ਲਾਈਟ ਇੱਕ ਦੋ ਵਾਰੀ ਜਗੀ ਤਾਂ ABC, ਮਤਲਬ ਮੈਸੇਜ ਭੇਜਣ ਦਾ ਤਰੀਕਾ ਸੀ ਉਸ ਟਾਈਮ 'ਤੇ ਫੋਨਾਂ ਤੋਂ ਵੀ ਪਹਿਲਾਂ।
Be a real consider West.
ਤੇ ਆਹ ਉੱਪਰ ਇਹਨਾਂ ਦੇ ਜੋ ਵਰਕਰਾਂ ਦੇ ਹੈਲਮਟ ਨੇ ਜਿਹੜੇ ਕੰਮ ਕਰਦੇ ਸੀ ਸੇਫਟੀ ਲਈ, ਉਹ ਸਾਰਾ ਦਿਖਾਇਆ ਹੋਇਆ। 1926 ਦਾ ਸੈੱਟ ਵਾ, 1940 ਦਾ। ਦੇਖੋ, ਘੰਟੀਆਂ ਲੱਗੀਆਂ ਹੋਈਆਂ ਬਾਹਰੇ, ਟਿੰਗ ਟਿੰਗ ਟਿੰਗ। ਤੇ ਆਹ ਹੈਗਾ ਕੋਇਨ ਵਾਲਾ। ਅਸਲ ਦੇ ਵਿੱਚ ਇਹ ਗ੍ਰੇ 3 ਸਲੋਟ ਵਿਲੀਅਮ ਗ੍ਰੇ ਨੇ ਇਨਵੈਂਟ ਕੀਤਾ ਸੀ ਇਹਨੂੰ 1891 ਦੇ ਵਿੱਚ ਪਹਿਲੀ ਵਾਰੀ, ਕਿ ਬਾਈ ਕੋਇਨ ਪਾ ਕੇ ਵੀ ਤੁਸੀਂ ਫੋਨ ਕਰ ਸਕਦੇ ਆ। ਤੇ ਆਹ ਬਿਲਡਿੰਗ ਦੀਆਂ ਇਹਦੀਆਂ ਫੋਟੋ ਨੇ, ਦੇਖੋ। ਆਜੋ ਆਪਾਂ ਹੁਣ ਇੱਧਰ ਚੱਲਦੇ ਹਾਂ। ਤੇ ਆਹ ਇਹਨਾਂ ਨੇ ਦਿਖਾਇਆ ਹੋਇਆ ਰੇਡੀਓ। ਅਸਲ ਦੇ ਵਿੱਚ 1930 ਦਾ ਇਹ ਜਨਰਲ ਇਲੈਕਟ੍ਰਿਕ ਵੱਲੋਂ ਬਣਾਇਆ ਗਿਆ ਰੇਡੀਓ ਆ। ਦੇਖੋ, ਮਜ਼ਬੂਤੀ ਦੇਖੋ ਤੁਸੀਂ ਕਿੰਨੀ ਹੈ ਇਹਦੀ। ਤੇ ਆਹ ਇਹਨਾਂ ਦੀ ਇਹ ਸੀਗਾ ਜੋ ਵੀ ਹੈ, ਇਹਦੇ ਬਟਨ ਸੀਗੇ ਉਸ ਟਾਈਮ ਤੇ, ਜੋ ਚੈਨਲ ਸੀਗੇ ਸੇਮ ਉਹੀ ਆ ਜੋ ਅੱਜ ਵੀ ਸੀਗੇ, FM, AM ਸਾਰਾ ਉਹ ਦੱਸਿਆ ਹੋਇਆ। ਦੇਖੋ, ਮਜ਼ਬੂਤ ਦੇਖੋ ਤੁਸੀਂ ਕਿੱਡਾ। ਤੇ ਆਹ ਹੈਡਸੈਟ ਆ, ਆਹ ਹੈਗਾ ਪਬਲਿਕ ਟੈਲੀਫੋਨ, ਜਦੋਂ ਪਹਿਲੀ ਵਾਰੀ ਲੋਕਾਂ ਨੂੰ ਪਬਲਿਕ ਦੇ ਵਿੱਚ ਲਾਏ ਗਏ ਉਸ ਟਾਈਮ ਦੇ 1930 ਤੋਂ 30 ਤੋਂ 35 ਦੇ ਵਿੱਚ ਉਹ ਲਾਏ ਗਏ ਸੀ ਪਬਲਿਕ, ਕੋਇਨ ਪਾ ਕੇ ਤੁਸੀਂ ਯੂਜ਼ ਕਰ ਸਕਦੇ ਸੀਗੇ। ਆਹ ਇਹਨਾਂ ਨੇ ਇੱਕ ਹੈਡਸੈਟ ਰੱਖਿਆ ਹੋਇਆ, 1.5 ਵੋਲਟ ਦੀ ਇਹਦੇ ਵਿੱਚ ਬੈਟਰੀ ਹੁੰਦੀ ਸੀ ਉਸ ਟਾਈਮ ਤੇ। ਤੇ ਆਜੋ ਆਪਾਂ ਇੱਧਰ ਚੱਲਦੇ ਹਾਂ ਤੇ ਆਹ ਤੁਹਾਨੂੰ ਦਿਖਾਉਂਦੇ ਹਾਂ ਐਕਸਚੇਂਜ। ਤੇ ਆਹ ਜਿਹੜਾ ਆ ਸੱਚ, ਇਹ ਉਸ ਟਾਈਮ ਦਾ ਚੁੱਲ੍ਹਾ ਆ। ਦੇਖੋ ਤੁਸੀਂ, ਇਹਦੇ ਵਿੱਚ ਕੋਲੇ ਪੈਂਦੇ ਸੀਗੇ। ਇਹ ਘੱਟੋ ਘੱਟ 1890 ਦਾ ਚੁੱਲ੍ਹਾ ਆ। ਦੇਖੋ ਤੁਸੀਂ, ਇੱਥੇ ਖਾਣਾ ਖੁਣਾ ਬਣਾਉਣ ਲਈ ਜਾਂ ਚਾਹ ਬਣਾਉਣ ਵਾਲੀ ਕੇਤਲੀ ਜਿਹੜੀ ਆਪਣੇ ਚਾਹ ਵਾਲਿਆਂ ਕੋਲ ਹੁੰਦੀ ਸੀ, ਇਹ ਸੇਮ ਉਹੀ ਆ। ਦੇਖੋ, ਸੇਮ ਆ। ਦੇਖੋ, ਆਹ ਹੋਈ ਕੱਟ ਮਾਰਿਆ। ਦੇਖੋ, ਗੋਰੇ ਉਦੋਂ ਵੀ ਚਾਹ ਇਹਦੇ ਵਿੱਚ ਪੀਂਦੇ ਹੁੰਦੇ ਸੀ। ਦੇਖੋ, ਕਿਆ ਬਾਤ ਆ। ਤੇ ਆਹ ਆ 1960 ਦਾ ਟੈਲੀਫੋਨ ਆ, ਇਹ ਹੈਡਸੈਟ ਵਾ ਰੱਖੇ ਹੋਏ। ਤੇ ਆ ਵੱਖ-ਵੱਖ ਇਹਨਾਂ ਨੇ ਫੋਟੋਆਂ ਲਾਈਆਂ ਹੋਈਆਂ ਸਾਰੀਆਂ ਸ਼ਹਿਰ ਦੀਆਂ, ਸਿਟੀ ਦਿਖਾਇਆ ਹੋਇਆ। ਤੇ ਉੱਪਰ ਇੱਕ ਹੋਰ ਇੰਟਰਸਟਿੰਗ ਚੀਜ਼ ਦੇਖੋ ਤੁਸੀਂ, ਇਹ ਕਿਸ਼ਤੀਆਂ ਦੀਆਂ ਫੋਟੋ ਆ। ਉਹ 1835 ਦੀ ਬਰੇਬਰ ਬੋਟ ਆ, ਦੇਖੋ, ਇੰਗਲੈਂਡ ਦੀ ਬਣੀ ਹੋਈ, ਇਹਨਾਂ ਨੇ ਦਿਖਾਈ ਹੋਈ ਆ। 1835, 1890, ਉਸ ਟਾਈਮ ਦੇ ਉੱਤੇ ਕਿਸ਼ਤੀਆਂ ਇਹਨਾਂ ਨੇ ਚਲਾਤੀਆਂ ਸੀ। ਦੇਖੋ, ਆਪਣੇ ਤਾਂ ਕਿੰਨੇ ਸਾਲ ਬਾਅਦ ਵਿੱਚ ਆਈਆਂ। ਤੇ ਆ ਇਹਨਾਂ ਦਾ ਐਕਸਚੇਂਜ ਆਪਰੇਟਰ ਸੀਗਾ, ਇੱਥੇ ਬੈਠੇ ਬਹਿੰਦੇ ਹੁੰਦੇ ਸੀਗੇ ਬੰਦੇ, ਤੇ ਜਦੋਂ ਕਿਸੇ ਨੇ ਫੋਨ ਕਰਨਾ ਸੀਗਾ ਇੱਥੋਂ ਪਲੱਗ ਇਨ ਕਰ ਦਿੰਦੇ ਸੀ। ਪਹਿਲਾਂ ਕਾਲ ਐਕਸਚੇਂਜ ਦੇ ਵਿੱਚ ਆਉਂਦੀ ਸੀਗੀ, ਐਕਸਚੇਂਜ ਤੋਂ ਬਾਅਦ ਇੱਥੋਂ ਪਲੱਗ ਕਰਕੇ ਫਿਰ ਉਸ ਬੰਦੇ ਨਾਲ ਗੱਲਬਾਤ ਕਰਾ ਦਿੰਦੇ ਹੁੰਦੇ ਸੀ ਨੰਬਰ ਦਾ। ਤੇ ਆਹ ਵੱਖ-ਵੱਖ ਤਰ੍ਹਾਂ ਦੇ ਹੈੱਡ ਸੈੱਟ ਨੇ, 1954, 1970। ਤੇ ਇਹ ਤੋਂ ਬਾਅਦ ਫਿਰ ਜਦੋਂ ਇਹਨਾਂ ਨੇ ਨਵੀਂ ਟੈਕਨੋਲੋਜੀ ਥੋੜ੍ਹੀ ਜਿਹੀ ਰਿਸਰਚ ਕੀਤੀ ਤਾਂ ਇਹ ਆਟੋਮੈਟਿਕ ਸਿਸਟਮ ਆ ਗਿਆ, ਫਿਰ ਬੰਦੇ ਦੀ ਕੋਈ ਲੋੜ ਨਹੀਂ ਪਈ। ਤੇ ਇੱਥੋਂ ਹੈੱਡਫੋਨ ਚੱਕਿਆ, ਆਹ ਦੇਖੋ, ਆਹ ਦੇਖੋ, ਚੱਲਦਾ, ਆਹ ਦੇਖੋ, ਆਟੋਮੈਟਿਕਲੀ ਇਹ ਕੱਟ ਆਊਟ ਹੋਣ ਲੱਗ ਪੈਂਦੇ ਸੀ। ਆਹ ਦੇਖੋ, ਦੇਖੋ, ਕਿਆ ਬਾਤ ਆ। ਵੱਖ-ਵੱਖ ਤਰ੍ਹਾਂ ਦੀਆਂ ਫੋਨ ਲਾਈਨ ਜਦੋਂ ਕਰਨੀ ਆ, ਇਹ ਆਪ ਹੀ ਤਾਰਾਂ ਜੋੜ ਦਿੰਦੇ ਸੀ ਉਸ ਟਾਈਮ 'ਤੇ। ਆਹ ਦੇਖੋ, ਆਹ ਦੇਖੋ, ਘੁੰਮਦੇ ਆ, ਬੰਦਿਆਂ ਦਾ ਕੰਮ ਹੀ ਮੁਕਾਤਾ। ਅਸਲ ਵਿੱਚ AI ਦੀ ਸ਼ੁਰੂਆਤ ਉਦੋਂ ਹੀ ਹੋ ਚੁੱਕੀ ਸੀ। ਤੁਸੀਂ ਦੇਖ ਰਹੇ ਸੀਗੇ ਜੀ ਟੈਲੀਫੋਨ ਐਕਸਚੇਂਜ, ਇਹ 100 ਸਾਲ ਪੁਰਾਣੀ ਐਲਡਰ ਗਲੋਵ ਤੇ ਸਰੀ ਤੋਂ 30 ਕੁ ਮਿੰਟ ਦੀ ਦੂਰੀ ਤੇ। ਤੇ ਬੱਚਿਆਂ ਨੂੰ ਜ਼ਰੂਰ ਤੁਸੀਂ ਇੱਥੇ ਲੈ ਕੇ ਆਇਓ, ਬਹੁਤ ਵਧੀਆ ਚੀਜ਼ ਆ ਤੇ ਪੁਰਾਣੇ ਫੋਨ ਮਾਡਲ ਨੇ ਬਹੁਤ ਸਾਰੇ। ਤੇ ਧੰਨਵਾਦ ਜੀ।